ਹਾਂਜੀ ਭਰਾਵੋ, ਕੀ ਹਾਲ ਚਾਲ ਨੇ? ਜਿਵੇਂ ਇੱਕ ਦਿਨ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ, ਤੁਹਾਡੇ ਕੋਲ ਮੈਂ ਜ਼ਿਕਰ ਕੀਤਾ ਸੀ ਵੀ ਸ਼ੈੱਡ ਪਾ ਰਿਹਾ ਨਵਾਂ ਜਾਨਵਰਾਂ ਵਾਸਤੇ। ਜਿਵੇਂ ਆਹ ਸਿਰਕੀ ਕਰਨੇ ਵਾਲਾ ਤੇ ਬਾਂਸਾਂ ਵਾਲਾ ਪਿਆ ਹੋਇਆ ਹੈਗਾ, ਇਹਦੀ ਜਗ੍ਹਾ ਤੇ ਹੁਣ ਪੱਥਰ ਦੀਆਂ ਸਲੇਟਾਂ ਦਾ ਪਾਇਆ ਹੈਗਾ। ਤੇ ਕਿੰਨਾ ਖਰਚਾ ਆਇਆ ਉੱਤੇ ਤੇ ਇਹੀ ਕਿਉਂ ਨਹੀਂ ਵਧਾਇਆ ਅੱਗੇ, ਬਾਈ ਨੇ ਸਾਰੀ ਡਿਟੇਲ ਬਾਈ ਤੋਂ ਲਵਾਂਗੇ ਵੀ ਕੀ ਖਰਚਾ ਵਰਚਾ ਆ ਜਾਂਦਾ, ਕਿੰਨੇ ਜਾਨਵਰਾਂ ਦਾ ਪ੍ਰੋਜੈਕਟ ਲਾਇਆ ਇਹ, ਕਿੰਨੇ ਫੁੱਟ ਆ। ਤੇ ਅੱਜ ਮੈਂ ਬਾਈ ਨੂੰ ਇਸੇ ਵਿਸ਼ੇ ਤੇ ਲਿਆਇਆ, ਮੈਂ ਬਾਈ ਵੀ ਦੱਸੀਏ ਸਾਰੇ ਭਰਾਵਾਂ ਨੂੰ ਹਨਾ। ਕਈ ਵਾਰੀ ਆਪਾਂ ਇਹੀ ਸੋਚੀ ਜਾਂਦੇ ਹੁੰਦੇ ਆ ਵੀ ਯਾਰ ਇਹਨਾਂ ਰਹਿਣ ਸਹਿਣ ਦਾ ਹੀ ਖਰਚਾ ਬਾਹਲਾ ਆ ਜਾਊਗਾ ਆਪਾਂ ਨੂੰ, ਕਮਰਾ ਆਪਣੀ ਕਿੱਡੇ ਕੁ ਪਾਉਣੇ ਪੈਣਗੇ, ਕੀ ਕੀ ਕਰਨਾ ਪਊਗਾ। ਤੇ ਉਹ ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਆਂ। ਬਾਈ ਅੱਜ ਇੱਧਰ ਜਾਨਵਰਾਂ 'ਚ ਹੀ ਫਿਰਦਾ ਸੀਗਾ। ਹੋਰ ਬਾਈ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਦੋ ਵਾਰੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ, ਪੂਰੇ ਵਧੀਆ ਜੀ। ਮੈਂ ਕਿਹਾ ਅੱਜ ਉਹਦੇ ਨਾਲ ਗੱਲ ਕਰਦੇ ਸੀ ਨਾ ਆਪਾਂ ਵੀ ਸ਼ੈੱਡ ਪਾਉਣਾਗਾ, ਚੱਲ ਕੰਪਲੀਟ ਹੋਇਆਗਾ ਤਾਂ ਆਪਾਂ ਸਾਰੇ ਭਰਾਵਾਂ ਨਾਲ ਕਰ ਲਈ ਗੱਲਬਾਤ, ਦੱਸ ਦਈਏ ਵੀ ਕਿੰਨਾ ਖਰਚਾ ਆ ਗਿਆ, ਕੀ ਹਿਸਾਬ ਕਿਤਾਬ ਬਣਿਆਗਾ।
ਹਾਂਜੀ ਹਾਂ,
ਇਹ ਬਾਈ ਕਿੰਨਾ ਲੰਮਾ ਇੱਥੇ ਆਪਾਂ ਪਾਤਾ, ਮੰਨ ਚੱਲ ਇਹ ਸੱਤਰ ਫੁੱਟ ਆ ਨਾ ਇੱਧਰ ਆਪਣਾ।
ਇਹ ਰੰਧਾਵੇ ਲੰਬਾਈ ਹੈਗੀ ਹੈ ਇਹਦੀ ਸੱਤਰ ਫੁੱਟ ਤੇ ਚੌੜਾਈ ਹੈਗੀ ਆ ਮੰਨ ਲਓ ਵਿੱਚੋਂ ਤਿਆਰ ਹੈਗਾ ਸਤਾਰਾਂ ਫੁੱਟ ਇਹ।
ਠੀਕ ਆ, ਵਿੱਚੋਂ ਤਿਆਰ ਸਤਾਰਾਂ ਫੁੱਟ ਰਹਿ ਜੂ।
ਸਤਾਰਾਂ ਫੁੱਟ ਦੇ ਵਿੱਚ ਮੰਨ ਲਓ ਵਧੀਆ ਜਾਨਵਰ ਖੜ ਕੇ ਇੱਕ ਸਾਈਡ।
ਇਹ ਦੋ ਚਾਦਰਾਂ ਪਾਈਆਂ ਨੇ ਉੱਤੇ, ਦਸ ਤੇ ਅੱਠ ਚੜਾ ਹੋ ਗਿਆ ਕੁਛ, ਚੱਲ ਬਾਕੀ ਨਾ ਅੱਗੇ ਵੱਧ ਗਈਆਂ।
ਹਾਂ, ਦਸ ਤੇ ਅੱਠ। ਹਾਂ, ਇਹ ਚ ਆਇਆ ਵੀ ਜਾਨਵਰ ਯਾਰ ਸੌਖੇ ਖੁੱਲੇ ਤਰੀਕੇ ਨਾਲ ਖੜ ਜਾਂਦੇ ਆ। ਹੁਣ ਮੰਨ ਲਓ ਇਹ ਸੱਤਰ ਬਾਏ ਜਿਹੜਾ ਸਤਾਰਾਂ ਦਾ ਗਾ, ਇਹ ਚ ਦਸ ਜਾਨਵਰ ਵਧੀਆ ਪੂਰੇ ਓਕੇ ਖੜਨਗੇ, ਜਿੰਨਾ ਇਹ ਨਹੀਂ ਹੈਗਾ ਵੀ ਨੇੜੇ ਨੇੜੇ ਲੱਗਣਗੇ ਜਾਂ ਕੁਝ ਹੋਰ।
ਹੂੰ ਹੂੰ ਓਕੇ ਖੜਨਗੇ।
ਇਹ ਆਪਾਂ ਸਸਤੇ ਉਹਤੇ ਤਿਆਰ ਕਰਿਆ ਯਾਰ।
ਠੀਕ ਹੈ ਜੀ।
ਹੁਣ ਇਹ ਮੰਨ ਲਓ ਵੀ ਜਿੰਨਾ ਕੋ ਤਿਆਰ ਹੋ ਗਿਆ ਇਹ ਇੱਥੇ ਤੱਕ ਇਹਦੀ ਸਾਰੀ ਕਾਸਟ ਆਈ ਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਹੂੰ ਹੂੰ ਇੱਕ ਲੱਖ ਪੰਦਰਾਂ ਹਜ਼ਾਰ ਚ।
ਹਾਂ, ਬਿਨਾਂ ਖੁਰਲੀਆਂ ਤੋਂ। ਖੁਰਲੀਆਂ ਆਪਾਂ ਇਹੀ ਯੂਜ਼ ਕਰਾਂਗੇ ਇਹਦੇ ਚ ਢੋਲਾਂ ਵਾਲੀਆਂ, ਤਾਂ ਇਹਨਾਂ ਨੂੰ ਆਪਾਂ ਕਿਤੇ ਵੀ ਲਾ ਸਕਦੇ ਹਾਂ ਯਾਰ ਚੱਕ ਕੇ।
ਠੀਕ ਹੈ। ਆ ਪੋਰਟੇਬਲ ਆ, ਚੱਕ ਕੇ ਜਿੱਥੇ ਮਰਜ਼ੀ ਚਾਹੇ ਮੰਡੀ ਤੇ ਕੰਮ ਲੈ ਲਓ।
ਹਾਂ, ਅੱਠ ਕੁ ਸੌ ਚ ਖੁਰਲੀ ਤਿਆਰ ਹੋ ਜਾਂਦੀ ਇਹ ਮੰਨ ਲਾ ਇਹਨੂੰ।
ਅੱਠ ਸੌ ਚ ਬਾਈ ਇੱਕ ਜਾਨਵਰ ਦੀ ਖੁਰਲੀ।
ਹਾਂ, ਇੱਕ ਖੁਰਲੀ ਤਿਆਰ ਹੋ ਜਾਂਦੀ ਹੈਗੀ। ਮੰਨ ਲਓ ਢੋਲ ਮਿਲ ਜਾਂਦਾ ਸਸਤਾ, ਵਿੱਚ ਸੀਮੈਂਟ ਤੇ ਕੁੰਡਾ ਹੀ ਹੈਗਾ ਰੇਤਾ ਪਾ ਕੇ।
ਠੀਕ ਹੈ, ਸੀਮੈਂਟ ਤੇ ਕੁੰਡਾ ਆ ਜਾਂਦਾ ਵਿੱਚ।
ਇਹ ਹੁਣ ਕੇਰਾਂ ਤਾਂ ਇੱਧਰ ਲੱਗੀਆਂ ਹੋਈਆਂ ਨੇ, ਦੂਸਰੇ ਪਾਸੇ ਮੂੰਹ ਕਰਾਂਗੇ ਇਹਦਾ ਆਪਾਂ।
ਅੱਛਾ, ਇਦਾਂ ਇੱਧਰ ਕਰਨਾਗਾ, ਮੂੰਹ ਇਹਨਾਂ ਇੱਧਰ ਹੋ ਜਾਊਗਾ।
ਹਾਂ, ਹੁਣ ਐ ਆਪਾਂ ਕਈ ਵਾਰ ਡਰਦੇ ਰਹਿਣਾ ਵੀ ਜਗ੍ਹਾ ਦਾ ਫਿੱਟ ਲਾ ਲੈ, ਖਾਸੀ ਪੈਸੇ ਨਾ ਲੱਗੇ ਹਨਾ। ਉਹ ਚੱਲ ਵੀਡੀਓ ਪਾਉਣ ਦਾ ਆਪਣਾ ਇਹੀ ਆ ਵੀ ਆਪਾਂ ਨੂੰ ਸੱਤਰ ਬਾਏ ਸਤਾਰਾਂ ਦਾ ਇਹ ਇੱਕ ਲੱਖ ਪੰਦਰਾਂ ਹਜ਼ਾਰ ਚ ਇੱਥੇ ਤੱਕ ਤਿਆਰ ਹੋ ਗਿਆ।
ਹਾਂ ਹਾਂ
ਜੇ ਸਿਆਲਾਂ ਦੇ ਵਿੱਚ ਇਹ ਕਵਰ ਕਰਨਾਗਾ ਮੰਨ ਲਓ ਇਹਦੇ ਉੱਤੇ ਉਹ ਉਹਦੇ ਨਾਲ ਦੀ ਤਰਪਾਲ ਲੱਗ ਜੂ ਪੱਚੀ ਤੀਹ ਹਜ਼ਾਰ ਦੀ ਤਰਪਾਲ।
ਠੀਕ ਹੈ। ਹਾਂ ਜੀ, ਆਪਾਂ ਅੱਗੇ ਵੀ ਫਾਰਮ 'ਚ ਉਹੀ ਲਾਉਂਦੇ ਆ, ਬਹੁਤ ਉਹ ਯਾਨੀ ਕਿ ਹਵਾ ਹੁਵਾ।
ਹਾਂ, ਇਹ ਸਾਰਾ ਯਾਰ,
ਆਪਣੇ ਉੱਧਰ ਨਵੇਂ ਫਾਰਮ 'ਚ ਵੀ ਉਹੀ ਲੱਗੇ ਹੋਏ ਜਿਹੜਾ ਲਪੇਟਣ ਜੈਲ ਨੇ, ਉਹ ਵੀ ਦਿਖਾਵਾਂਗੇ ਕਿਸੇ ਦਿਨ।
ਹਾਂ ਉਹੀ ਪੱਲਾ ਸਾਰਾ ਲੱਗ ਜਾਂਦਾ ਗਾ ਇਹਦੇ। ਇਹ ਡੇਢ ਕੁ ਲੱਖ ਰੁਪਏ ਚ ਕੰਪਲੀਟ ਹੋ ਜੂ, ਦਸ ਜਾਨਵਰਾਂ ਦੇ ਵਧੀਆ ਖੁੱਲੀ ਡੁੱਲੀ ਜਗ੍ਹਾ ਬਣ ਜੂਗੀ।
ਠੀਕ ਹੈ ਜੀ, ਕੰਪਲੀਟ ਹੋ ਜੂ। ਓਕੇ।
ਜੇ ਇਹਦੇ ਰੂਮ ਬਣਾਉਣੇ ਹੈਗੇ, ਰੂਮ ਬਣਨਗੇ ਵਿੱਚ ਗਿਆਰਾਂ ਬਾਏ ਸਤਾਰਾਂ ਦੇ, ਇਹ ਰੂਮ ਬਣਨਗੇ ਛੇ, ਛੇ ਰੂਮ ਬਣ ਜਾਣਗੇ।
ਹੂੰ ਗਿਆਰਾਂ ਬਾਈ ਸਤਾਰਾਂ ਦੇ ਛੇ ਰੂਮ ਬਣ ਜਾਣਗੇ। ਔਰ ਛਿਆਹਠ ਫੁੱਟ ਹੋ ਗਿਆ, ਗਿਆਰਾਂ ਫੁੱਟ ਤਾਂ ਤਿਆਰ ਹੈ।
ਹਾਂ, ਛੇ ਰੂਮ ਆ ਵਿੱਚ ਇੱਕ ਵੱਡਾ ਵੀ ਬਣਾਇਆ ਨਾ ਸਿਰੇ ਤੇ ਆ ਕੇ, ਤੇ ਛੇ ਰੂਮ ਬਣ ਜਾਣਗੇ।
ਠੀਕ ਹੈ।
ਜਿਹਨੇ ਮੰਨ ਲਓ ਵੀ ਰੂਮ ਬਣਾ ਕੇ ਉਹ ਕਰਨੇ ਆ, ਤੇ ਕੋਈ ਜ਼ਿਆਦਾ ਖਰਚਾ ਨਹੀਂ ਆਇਆ ਹੈਗਾ।
ਹੂੰ ਹੂੰ ਤੇ ਉਚਾਈ ਕਿੰਨੀ ਰੱਖੀ ਹੈ ਬਾਈ ਇਹਦੀ?
ਉਚਾਈ ਰੱਖੀ ਆ ਇਹਦੀ ਬਾਈ ਦਸ ਫੁੱਟ ਇਸ ਤਰਫ ਤੋਂ ਉਧਰੋਂ।
ਠੀਕ ਹੈ। ਉਹ ਦੂਜੇ ਨਾਲੋਂ ਨੀਵਾਂ ਕਰਤਾ ਬਾਈ ਇਹ।
ਨਹੀਂ, ਉਹ ਪਰਲੇ ਨਾਲ ਨਹੀਂ ਵੀਰੇ, ਹੈ ਬਰਾਬਰੀ ਆ, ਢਾਲ ਦਿੱਤੀ ਹੋਈ ਹੈ ਫਰਕ ਤਾਂ।
ਹਾਂ। ਠੀਕ ਆ।
ਇਹਦੇ ਨਾਲ ਉੱਚਾ ਕਰਿਆ।
ਬੈਕ ਸਾਈਡ ਇਹਦੇ ਨਾਲ ਉੱਚਾ ਕਰਿਆ।
ਇਹ ਕਿਉਂ ਇੱਧਰ ਜਾਂ ਤਾਂ ਬਣਾਇਆਗਾ, ਆਹ ਸ਼ੈੱਡ ਨਾ ਸਭ ਤੋਂ ਨੀਵਾਂ ਪੈ ਗਿਆ ਸੀ।
ਹੂੰ ਹੂੰ। ਠੀਕ ਹੈ।
ਇੱਕ ਇਹਦੇ 'ਚ ਹਵਾ ਦੀ ਕ੍ਰੋਸਿੰਗ ਨਹੀਂ ਹੈਗੀ, ਮੰਨ ਲਓ ਕ੍ਰੋਸਿੰਗ ਹੋਵੇ ਤਾਂ ਤਪਸ ਨਹੀਂ ਬਣਦੀ।
ਅੱਗੇ ਕੰਧ ਦੀ ਅੱਟ ਆ ਗਈ ਨਾ ਅੱਗੇ, ਤਪਸ ਨਹੀਂ ਬਣਦੀ ਸੀ।
ਇਹ 'ਚ ਤਪਸ ਬਣਦੀ ਕਰਕੇ ਹੁਣ ਇਹਨੂੰ ਇੱਥੋਂ ਹਟਾਵਾਂਗੇ ਸਾਰੇ ਸ਼ੈੱਡ ਨੂੰ।
ਅੱਛਾ, ਇਹ ਚੱਕ ਦੇਣਾ ਸਾਰਾ।
ਹਾਂ, ਇਹ ਸ਼ੈੱਡ ਹੁਣ ਚੱਕ ਕੇ ਇਸ ਤਰਫ ਨੂੰ ਮੰਨ ਲਾ ਵੀ ਅੱਸੀ ਫੁੱਟ ਪੈ ਜਾਊਗਾ, ਇਹੀ ਸਮਾਨ ਆ ਜਾਊਗਾ ਕੰਮ ਸਾਰਾ।
ਅੱਸੀ ਫੁੱਟ ਇੱਧਰ ਨੂੰ ਪੈ ਜਾਊਗਾ। ਠੀਕ ਹੈ ਜੀ।
ਹੂੰ
ਜਾਣੀ ਕਿ ਬਾਹਲਾ ਵੱਡਾ ਡਰ ਵਾਲਾ ਕੰਮ ਨਹੀਂ ਹੈਗਾ ਵੀ ਜੇ ਦਸ ਜਾਨਵਰਾਂ ਦਾ ਬਣਾਉਣਾ ਤਾਂ ਡੇਢ ਲੱਖ ਚ ਵਧੀਆ ਸਰ ਜਾਂਦਾ।
ਉਹ ਪਤਾ ਕੀ ਗੱਲ ਆ, ਚਲੋ ਹੁਣ ਤਾਂ ਸਹੂਲਤ ਅੱਡੋ ਅੱਡੀ ਆ ਹਨਾ, ਜਿਹਨੇ ਜਿਹੇ ਜਿਹੇ ਹਿਸਾਬ ਨਾਲ ਕਰਨੀ ਆ ਵੀ ਸਹੂਲਤ ਤਾਂ ਦੇਣੀ ਵੀ ਪੈਂਦੀ ਹੈਗੀ ਇਹਨੂੰ ਵੀ।
ਹਾਂ ਹਾਂ। ਜਿਹਨੇ ਬਈ ਸਟਾਰਟਿੰਗ ਕਰਨੀ ਹੈ ਮੰਨ ਕੇ ਚੱਲੋ ਉਹਦੇ ਵਾਸਤੇ ਪੂਰਾ ਵਧੀਆ, ਜਿੱਥੇ ਮਰਜ਼ੀ ਕੰਮ ਲੈ ਲਾ, ਬਾਅਦ 'ਚ ਤੁਹਾਡਾ ਕੋਈ ਹੋਰ ਇਰਾਦਾ ਬਣ ਗਿਆ।
ਸਟਾਰਟਿੰਗ ਕਰਨੀ ਪੂਰਾ ਵਧੀਆ ਬਈ। ਜੇ ਇਹਨੇ ਨਰਾਲੇ ਥਾਵੇਂ ਪਾਉਣਾ ਨਾ, ਹਵਾ ਕ੍ਰਾਸਿੰਗ ਕੁਛ ਨਹੀਂ ਹੁੰਦਾ ਇਹਨਾਂ ਨੂੰ ਚਾਦਰਾਂ ਨੂੰ, ਨਾ ਇਹਨੂੰ ਹਵਾ ਕੁਛ ਉਹ ਕਰੇ।
ਹਾਂ, ਬਾਕੀ ਇਹ ਪੱਥਰਾਂ ਦੀਆਂ ਤਪਦੀਆਂ ਘੱਟ ਨੇ, ਜਿਵੇਂ ਉੱਚੀਆਂ ਵਾਗੀਆਂ ਤਪਣਾ ਨਹੀਂ ਹੈਗਾ ਹੁਣ ਤਾਂ, ਉਚਾਈ ਦਾ ਹੀ ਕੰਮ ਆ।
ਬਸ ਉਚਾਈ ਦਾ ਹੀ ਕੰਮ ਹੈ ਸਾਰਾ। ਉੱਚੀਆਂ ਬਾਗੀਆਂ ਤਾਂ ਤਪਦੀਆਂ ਨਹੀਂ, ਹੁਣ ਆਹ ਨੀਵੀਆਂ ਰਹਿ ਗਈਆਂ ਸੀ, ਹਵਾ ਦੀ ਕ੍ਰਾਸਿੰਗ ਇੱਧਰ ਹੈ ਨਹੀਂ ਸੀ, ਤਾਂ ਇਹ ਤਪਦੀਆਂ ਨੇ, ਇਹ 'ਚ ਹੁਮਸ ਬਣਦੀ ਹੈਗੀ, ਹੁਮਸ ਨਾਲ ਜਾਨਵਰ ਬਿਮਾਰ ਹੁੰਦੇ ਹੈਗੇ, ਇਸੇ ਕਰਕੇ ਹੀ ਹਟਾਇਆ।
ਹੂੰ, ਠੀਕ ਆ। ਤੇ ਉਹ ਬਾਂਸਾਂ ਵਾਲਾ ਕਿਉਂ ਨਹੀਂ ਪਾਇਆ ਫਿਰ ਬਾਈ, ਕਿਉਂ ਮਹਿੰਗਾ ਪੈ ਜਾਂਦਾ?
ਨਹੀਂ, ਮਹਿੰਗਾ ਤਾਂ ਨਹੀਂ ਖਰ ਪੈਂਦਾ ਬਈ, ਉਹ ਚੱਕਰ ਕੀ ਆ ਨਾ, ਇਹ ਸਾਡੀ ਵੀ ਗਲਤੀ ਹੈਗੀ।
ਹੂੰ,
ਹੈ ਤਾਂ ਇਹ ਚੀਜ਼ ਬਹੁਤ ਵਧੀਆ, ਨਾ ਤਪਦੀ ਆ ਨਾ ਕੋਈ ਉਹ ਆ ਜੋ ਹਵਾ ਕ੍ਰਾਸਿੰਗ ਹੈਗੀ।
ਠੀਕ ਹੈ।
ਤੇ ਇਹਦੇ ਸਾਥੋਂ ਇੱਕ ਤਾਂ ਢਾਲ ਨਹੀਂ ਦਿੱਤੀ ਗਈ, ਉਹ ਵਿਚਾਲੇ ਸਪੋਰਟਾਂ ਹੋਰ ਪੈਂਦੀਆਂ ਸੀ, ਉਹ ਨਹੀਂ ਪਾਈਆਂ ਗਈਆਂ।
ਓਕੇ।
ਉਹਦਾ ਕਰਕੇ ਇਹ ਮੰਨ ਲਓ ਵੀ ਛੇ ਸਾਲ ਚ ਉਹ ਹੋ ਗਿਆ, ਪੰਜ ਦੂਰ ਵਗ ਗਏ।
ਜਾਣੀ ਕਿ ਆ ਖਾਣ ਵਾਲੇ ਦੂਰ ਦੂਰ ਕਰਤੇ ਨਾ, ਇਹ
ਇਹ ਇਹ ਥੋੜਾ ਜਿਹਾ ਨੇੜੇ ਪੈ ਜਾਂਦਾ, ਇਹ ਵੀ ਬਹੁਤ ਵਧੀਆ ਚੀਜ਼ ਹੈਗੀ।
ਥੋੜੇ ਨੇੜੇ ਪੈ ਜਾਂਦੇ। ਹਾਂ, ਇੱਕ ਢਾਲ ਜ਼ਰੂਰੀ ਹੋਵੇ ਨਾ ਇਹਦੀ, ਥੋੜੀ ਜਿਹੀ ਘੱਟ ਆ ਢਾਲ।
ਇੱਕ ਇਹ 'ਚ ਢਾਲ ਜ਼ਰੂਰੀ ਹੈ ਬਈ। ਹੁਣ ਇਹ ਰੂਮ ਬਣਾਏ ਸੀਗੇ, ਇਹ ਵੀਹ ਬਾਈ ਪੰਦਰਾਂ ਪੰਦਰਾਂ ਦੇ ਹੈਗੇ।
ਹਾਂਜੀ।
ਮੰਨ ਲਓ ਵੀ ਆਹ ਆ ਵੀ ਜਿਹੜੀਆਂ ਘੋੜੀਆਂ ਮਿਲ ਜਾਂਦੀਆਂ ਨੇ, ਹੁਣ ਆਹ ਗੱਭਣਾਂ ਘੋੜੀਆਂ ਦੋ ਨੇਗੀਆਂ, ਇਹ ਫਿਰਦੀਆਂ ਰਹਿੰਦੀਆਂ ਨੇ ਇਕੱਠੀਆਂ, ਜਿਵੇਂ ਉਹ 'ਚ ਚਾਰ ਬੱਚੇ ਫਿਰਦੇ ਹੈਗੇ, ਖੁੱਲੇ ਡੁੱਲੇ ਉਹ ਕਰਦੇ ਰਹਿੰਦੇ।
ਇਹ 'ਚ ਤਾਂ ਦੋ ਘੋੜੀਆਂ ਵਧੀਆ ਫਿਰਦੀਆਂ। ਹਾਂ ਜੀ, ਹਾਂ ਜੀ।
ਉਹ ਰੂਮ ਥੋੜੇ ਜਿਹੇ ਛੋਟੇ ਬਣਨਗੇ।
ਇੱਧਰ ਵੀ ਦੋ ਹੀ ਨੇ। ਉਹ ਉਹ ਇੱਕ ਜਾਨਵਰ ਦਾ ਹੀ ਬਣੂਗਾ।
ਹਾਂ, ਉਹ ਇੱਕ ਜਾਨਵਰ ਦਾ ਹੀ ਬਣੂਗਾ, ਉਹ ਮੰਨ ਲਓ ਗਿਆਰਾਂ ਬਾਈ ਸਤਾਰਾਂ ਦਾ ਹੋ ਜਾਊਗਾ।
ਠੀਕ ਹੈ।
ਤੇ ਜਿੰਨਾ ਚਿਰ ਖੁੱਲਾ ਹੈਗਾ ਉਹਨਾਂ ਚਿਰ ਜਾਨਵਰ ਵਧੀਆ ਦਸ ਖੜਨਗੇ, ਨਹੀਂ ਜੀ ਫਿਰ ਛੇ ਕਮਰੇ ਬਣਨਗੇ ਜੀ।
ਉਹਨਾਂ ਟਾਈਮ ਵਧੀਆ, ਚਾਹੇ ਦਸ ਰੱਖ ਲਓ। ਤੇ ਇੱਕ ਆ ਬਾਈ ਆਪਾਂ ਤਰਪਾਲ ਜੀ ਕਿੱਥੋਂ ਲਿਆਉਂਦੇ ਹੁੰਦੇ ਆ?
ਇਹ ਤਰਪਾਲ ਬਈ ਆਪਣੇ ਉੱਥੇ ਰੋਡ ਦੇ ਉੱਤੇ ਹੈਗੇ, ਉਹਨਾਂ ਕੋਲੇ ਆਉਂਦਾ ਹੁੰਦਾ ਮਾਲ।
ਠੀਕ ਹੈ।
ਤਰਪਾਲ ਬਹੁਤ ਵਧੀਆ ਹੈਗੀ,
ਇਹ ਹੈ ਹੀ ਮਤਲਬ ਵਾਟਰਪ੍ਰੂਫ ਵੀ ਹੈ ਨਾ।
ਵਾਟਰ ਪ੍ਰੂਫ ਆ ਬਈ, ਜਮਾ ਐਨ ਸਿਆਲਾਂ ਚ ਨਿੱਘ ਐ ਕਰ ਦਿੰਦੀ ਹੈ ਜਮਾ,
ਇੱਕ ਉਵੇਂ ਮਤਲਬ ਦੇਖਣ ਨੂੰ ਐ ਭਾਰਾ ਜਿਹਾ ਲੱਗਦਾ ਵੀ ਹਵਾ ਨਾਲ ਛੇਤੀ ਉੱਡਦਾ ਕਰਦਾ ਨਹੀਂ ਹੈਗਾ।
ਉੱਡਦਾ ਉੱਡਦਾ ਨਹੀਂ ਬਈ, ਨਾ ਇਹ ਪਾਟੇ। ਆ ਹੁਣ ਘੋੜਾ ਕਿੰਨਾ ਮਰਜ਼ੀ ਇਹਨੂੰ ਚੱਬੀ ਜਾਵੇ, ਉਹ ਕਰੀ ਜਾਵੇ।
ਹੂੰ ਹੂੰ।
ਤੇ ਪਲਾਸਟਿਕ ਹੈਗੀ ਇਹ ਸਾਰੀ, ਨਾ ਕੋਈ ਨਾ ਕੋਈ ਚੂਹਾ ਉਹ ਕਰੇ।
ਆਹ ਐ ਨਹੀਂ ਹੈਗਾ ਵੀ ਬੁਰਕ ਕੱਢ ਕੇ ਲੈ ਜੂ ਵਿੱਚੋਂ।
ਆ ਜਿਹੜੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ ਤਾਂ ਸਾਥੋਂ ਹੀ ਕੁਛ ਨਾ ਕੁਛ ਉਹ ਲੱਗ ਜਾਂਦਾ ਵਾ।
ਆਹੋ, ਇਹ ਤਾਂ ਫਿਰ ਬੇਤੋਂ ਬਾਹਰ ਹੀ ਉਹ ਕੰਮ ਕਰਤਾ।
ਹਾਂ, ਇਹ ਹੁਣ ਜਿਵੇਂ ਆਹ ਕਵਰ ਹੋਇਆ ਵਾ ਕਮਰਾ, ਇਹ ਸਾਰਾ ਬਰਾਂਡਾ ਜੀ ਕਵਰ ਹੋ ਜੂਗਾ ਇਹ ਤਰਪਾਲ।
ਹਾਂ ਜੀ, ਸਿਆਲ ਚਾਹੇ ਕਵਰ ਹੋ ਜਾਊਗਾ, ਕੰਧ ਹੀ ਬਣ ਜਾਂਦੀ ਬਈ ਇੱਕ ਹਿਸਾਬ ਨਾਲ।
ਹਾਂ, ਜਿਵੇਂ ਯਾਰ ਹਵਾ ਹਵਾ ਦਾ ਕੋਈ ਚੱਕਰ ਹੀ ਨਹੀਂ ਹੈਗਾ ਵੀ ਹਵਾ ਲੰਘੂ ਜਾਂ ਕੋਈ ਹੋਰ ਹੈਗਾ।
ਠੀਕ ਹੈ ਜੀ।
ਤੇ ਹੁਣ ਜਿਵੇਂ ਗਰਮੀ ਚ ਹੈ, ਉਧਰਲੇ ਪਾਸੇ ਛਾਂ ਗਈ, ਹਵਾ ਕ੍ਰਾਸਿੰਗ ਹੈਗੀ।
ਹੂੰ
ਲੈ ਹੁਣ ਪੱਖੇ ਵੀ ਨਹੀਂ ਚੱਲਦੇ, ਗਰਮੀ ਤਾਂ ਹੈਗੀ, ਹੁਣ ਸਭ ਦੇ ਪੱਖੇ ਚੱਲਦੇ ਹੋਣਗੇ, ਹਜੇ ਆਪਾਂ ਕੋਈ ਪੱਖਾ ਨਹੀਂ ਚਲਾਇਆ ਹੈਗਾ।
ਇੱਕ ਐ ਆ ਬਾਈ, ਸਾਰਿਆਂ ਨਾਲੋਂ ਵੱਡਾ ਸੁੱਖ ਨਾ ਦਰਖਤਾਂ ਦਾ, ਦਰਖਤ ਵੱਧ ਤੋਂ ਵੱਧ ਹੋਣ ਫਾਰਮ 'ਚ।
ਦਰਖਤਾਂ ਦਾ ਬਈ ਦਰਖਤ ਤਾਂ ਵੱਧ ਤੋਂ ਵੱਧ ਹੋਣ ਜਿੰਨੀ ਕੁ ਹੋ ਸਕਦਾ ਆਲੇ ਦੁਆਲੇ, ਵੀ ਛਾਂ ਵੀ ਰਹੇ, ਠੰਡਾ ਰਹਿੰਦਾ ਹੈਗਾ।
ਉਹ ਵੀ ਟੈਂਪਰੇਚਰ ਬਾਈ ਜਿਵੇਂ ਆਪਣਾ ਬੈਠਕ ਆ ਗਈ ਬਾਹਰ ਬਲੋਕਾਂ ਵਾਲੀ ਹਨਾ, ਦਿਨੇ ਏਸੀ ਲਾਉਣ ਦੀ ਲੋੜ ਨਹੀਂ ਪੈਂਦੀ ਇੱਥੇ।
ਹਾਂ ਨਾ ਦਿਨੇ ਹੁਣ ਲੋੜ ਹੀ ਨਹੀਂ, ਉਹ ਚ ਬੈਠੇ ਰਹਿਣੇ ਹੈਗੇ, ਐ ਨਹੀਂ ਹੈਗਾ ਵੀ ਤਪਸ ਆਉਂਦੀ ਹੈਗੀ, ਉਹ ਵੀ ਚੀਜ਼ ਵਧੀਆ ਬਣੀ ਹੈਗੀ। ਉਹੀ ਗੱਲ ਆ ਯਾਰ, ਥੋੜਾ
ਲਓ ਭਰਾਓ, ਫਿਰ ਇੰਨੇ ਨਾਲ ਹੀ ਸਮਾਪਤੀ ਕਰਾਂਗੇ। ਹਾਂ ਬਾਈ, ਕੀ ਕਹਿੰਦੇ ਜੀ?
ਥੋੜਾ ਜਿਹਾ ਨਾ ਮੈਂ ਉਹੀ ਗੱਲ ਆ ਵੀ ਕਰ ਕਰਕੇ ਪਤਾ ਲੱਗਦਾ ਕੰਮ ਨੂੰ ਵੀ ਆਪਾਂ ਨੂੰ ਕਿਹੜਾ ਸਹੀ ਰਹੂ, ਕਿਹੜਾ ਕਿਵੇਂ ਉਹ ਹੋ ਗਿਆ।
ਹਾਂ ਹਾਂ ਜੀ, ਪਹਿਲੀ ਵਾਰ ਤਾਂ ਹਰੇਕ ਬੰਦਾ ਬਈ ਪਰਫੈਕਟ ਹੋ ਹੀ ਨਹੀਂ ਸਕਦਾ।
ਪਹਿਲਾਂ ਇਹ ਬਣਾਇਆ ਫਿਰ
ਹੁਣ ਤੁਹਾਨੂੰ ਤੁਸੀਂ ਕਹਿੰਦੇ ਹੋ ਬਾਈ ਸਾਲ ਹੋ ਗਏ, ਬਾਈ ਸਾਲਾਂ 'ਚ ਤੋੜ ਭੰਨ ਹੀ ਕਰੀ ਜਾਂਦੇ ਆ।
ਹਾਂ ਹੁਣ ਇਹ ਤੀਜੀ ਥਾਂ ਆ ਗਿਆ ਬਾਈ ਫਾਰਮ, ਇਹ ਉਹ ਆ ਗਿਆ ਚੌਥੀ ਥਾਂ ਜਿਹੜਾ ਨਵਾਂ ਪਾਇਆ ਉਧਰ ਆਪਾਂ।
ਤੀਜੀ ਥਾਂ ਆ ਗਿਆ, ਨਵਾਂ ਆਇਆ। ਠੀਕ ਹੈ, ਨਵੇਂ ਫਾਰਮ ਦੀ ਵੀਡੀਓ ਤਾਂ ਕਿਸੇ ਦਿਨ ਬਾਈ ਨਾ ਟਕਿਆਈ ਨਾ ਕਰਾਂਗੇ
ਹਾਂ ਉਹ ਮੈਨੂੰ ਆਇਆ ਵੀਰੇ ਉਧਰੋਂ ਹਜੇ ਰਹਿੰਦਾ ਕੰਮ, ਪੰਜ ਰੂਮ ਹੋਰ ਬਣਨੇ ਨੇ ਉਧਰ, ਉਸੇ ਲੋਟ ਹੀ ਜਿੱਦੇ ਕੰਪਲੀਟ ਹੋ ਗਿਆ ਉਹਦੇ ਆਪਾਂ ਜ਼ਰੂਰ ਪਾਵਾਂਗੇ, ਨਾਲੇ ਸਾਰੀ ਕੋਸਟ ਦੱਸਾਂਗੇ ਵੀ ਕਿੰਨਾ ਇਹ ਤੇ ਖਰਚਾ ਆ ਗਿਆ, ਕੀ ਉਹ ਹੋ ਗਿਆ, ਤੇ ਉਹ ਪਾਵਾਂਗੇ ਉਹ ਜੀ।
ਜਿਵੇਂ ਆ। ਠੀਕ ਹੈ ਜੀ, ਠੀਕ ਹੈ ਜੀ। ਉਹ ਤਾਂ ਐ ਥੋੜਾ ਜਿਹਾ ਮਹਿੰਗਾ ਪ੍ਰੋਜੈਕਟ ਆ ਗਿਆ ਬਾਈ,
ਨਹੀਂ ਮਹਿੰਗਾ ਤਾਂ ਐਂ ਆ ਬਈ, ਇਹਨਾਂ ਤੋਂ ਮਹਿੰਗਾ ਤਾਂ ਕੁਝ ਨਹੀਂ ਹੈਗਾ। ਹੈਂ ਵੱਡੀ ਗੱਲ ਤਾਂ ਇਹ ਆ ਵੀ ਇਹਨਾਂ ਤੋਂ ਮਹਿੰਗਾ ਕੁਝ ਨਹੀਂ ਹੈਗਾ।
ਇਹ ਤਾਂ ਗੱਲ ਪੱਕੀ ਆ, ਇਹਨਾਂ ਤੋਂ ਮਹਿੰਗਾ ਕੁਛ ਨਹੀਂ। ਇੱਕ ਜਿਵੇਂ ਆਪਾਂ ਉਦੋਂ ਗੱਲ ਕਰਦੇ ਬਾਈ, ਆਪਣੇ ਨਾਲ ਹੁੰਦੀ ਹੁੰਦੀ ਵੀਡੀਓ ਫੇਰ ਲੰਮੀ ਹੋ ਜਾਂਦੀ ਆ।
ਹਾਂ
ਜਿਵੇਂ ਮੈਂ ਤੁਹਾਨੂੰ ਉਹਦੇ ਪੁੱਛਿਆ, ਮੈਂ ਬਾਈ ਤੇਰਾ ਮੇਨ ਮਕਸਦ ਕੀ ਆ? ਤੁਸੀਂ ਕਹਿੰਦੇ ਪਹਿਲੀ ਗੱਲ ਤਾਂ ਜਾਨਵਰ ਚੰਗਾ ਹੋਵੇ, ਦੂਜਾ ਮਕਸਦ ਫਿਰ ਇਹੀ ਆ ਜਾਂਦਾ ਵੀ ਉਹਨੂੰ ਸੁੱਖ ਸੁਵਿਧਾ ਹੋਵੇ।
ਸੁੱਖ ਸੁਵਿਧਾ ਹੋਵੇ ਬਈ, ਜਾਨਵਰ ਆਰਾਮਦਾਰੀ ਨਾਲ ਖੜਾ ਰਹੇ, ਠੀਕ ਆ, ਵੀ ਸਟ੍ਰੈਸ ਚ ਨਾ ਆਵੇ।
ਹਾਂ ਜੀ। ਹੂੰ ਸਟ੍ਰੈਸ ਚ ਆ ਗਿਆ।
ਹੈਂ ਹੁਣ ਵਿੱਚ ਬਹੁਤ ਘੋੜੀਆਂ, ਹੁਣ ਆਹ ਘੋੜੀ ਸੀਗੀ ਲਵੋਂ ਦੀ ਕਿਤੇ ਲੰਘਣੀ ਨਹੀਂ ਸੀ ਦਿੰਦੀ, ਕਿਤੇ ਪਛਾੜੀਆਂ ਮੂਹਰੇ ਪਾ ਹੋਰ, ਤੇ ਹੁਣ ਜਮਾਂ ਆਰਾਮ ਨਾਲ ਮਗਰ ਦੀ ਹਰ ਰੋਜ਼ ਲੰਘਦੇ ਆ।
ਹੂੰ ਕੱਲੇ ਰਸਤੇ ਤੇ ਖੜੀ ਵਿਚਾਰੀ।
ਇੱਕ ਹੋਰ ਆਈ ਹੈਗੀ ਉਹ ਨੁਕਰੀ, ਉਹ ਥੋੜਾ ਜਿਹਾ ਬੱਚੀ ਜ਼ਿਆਦਾ ਕਰਦੀ ਸੀਗੀ, ਉਹ ਹੌਲੀ ਹੌਲੀ ਸ਼ਾਂਤ ਹੋ ਗਈ। ਜਦੋਂ ਇਹਨੂੰ ਮਾਹੌਲ ਸਹੀ ਮਿਲਣ ਲੱਗ ਜਾਂਦਾ ਇਹ ਤਾਂ ਆਪਦੇ ਆਪ ਹੀ ਸ਼ਾਂਤ ਹੋ ਜਾਂਦੇ ਆ।
ਉਹਦੀ ਹੱਚ ਵੀਡੀਓ ਰਹਿ ਗਈ ਬਾਈ ਯਾਰ। ਉਹਦੀ ਵੀਡੀਓ ਭਰਾਵੋ ਮੈਂ ਦੇਖਦਾਗਾ ਕੱਲ ਨੂੰ ਤਾਂ ਨਹੀਂ, ਪਰਸੋਂ ਤੁਹਾਡੇ ਜ਼ਰੂਰ ਸਾਹਮਣੇ ਕਰਾਂਗੇ। ਬੱਚੀ ਬਹੁਤ ਚੰਗੀ ਹੈ ਬਾਈ, ਉਹ ਕੰਨ ਕੁੰਨ ਜਮਾ ਮਾਰਵਾੜੀ ਵੀ ਆ। ਬਾਕੀ ਭਰਾਵੋ ਵੀਡੀਓ ਉਹੀ ਗੱਲ ਹੋ ਜਾਂਦੀ ਆਪਣੀ ਵੀ ਕਰਦੇ ਕਰਾਉਂਦੇ ਲੰਮੀ ਹੋ ਜਾਂਦੀ ਹੈ, ਇੱਥੇ ਹੀ ਸਮਾਪਤੀ ਕਰਦੇ ਆ। ਚਲੋ ਠੀਕ ਆ ਬਾਈ, ਫੇਰ ਕਿਸੇ ਨਵੇਂ ਵਿਸ਼ੇ ਤੇ ਜ਼ਰੂਰ ਆਵਾਂਗੇ।
ਠੀਕ ਆ ਬਾਈ, ਸੀਗਾ।
ਧੰਨਵਾਦ ਜੀ।